ਸੈਦੋਕੇ ਤਖਤੂਪੁਰਾ, ਇੱਧਰ ਆ ਜਾਂਦਾ ਤਖਤੂਪੁਰਾ। ਸਵੇਰੇ ਸਵੇਰੇ ਦਾ ਜਿਹੜਾ ਸਫ਼ਰ ਆ ਇਹ ਬਹੁਤ ਵਧੀਆ ਲੱਗਿਆ। ਅੱਜ ਨਿਹਾਲ ਸਿੰਘ ਵੱਲ ਨੂੰ ਵਾਲੇ ਨੂੰ ਜਾ ਰਿਹਾ ਸੀ ਤਾਂ ਤੇ ਮੈਂ ਮੈਂ ਸੋਚਿਆ ਚੱਲ ਵੀ ਜਿਹੜਾ ਤਾਜ਼ਾ ਸਵੇਰ ਆ, ਤਾਜ਼ੀ ਸਵੇਰ ਆ, ਤੇ ਉਹਦਾ ਆਨੰਦ ਹੀ ਵੱਖਰਾ। ਦਿਨੇ ਤਾਂ ਗਰਮੀ ਬਹੁਤ ਜ਼ਿਆਦਾ ਹੋ ਜਾਂਦੀ ਹੈ, ਪਰ ਹੁਣ ਬਹੁਤ ਸੋਹਣੀ ਹਵਾ ਚੱਲ ਰਹੀ ਹੈ ਤੇ ਫਰੈਸ਼ ਫਰੈਸ਼ ਹਵਾ, ਆਨੰਦ ਹੀ ਆ ਰਿਹਾ। ਤੇ ਅੱਜ ਸੋਚਿਆ ਚਲੋ ਨਿਹਾਲ ਸਿੰਘ ਵਾਲੇ ਮੈਨੂੰ ਥੋੜ੍ਹਾ ਜਿਹਾ ਕੰਮ ਸੀਗਾ ਤੇ ਮੈਂ ਕਿਹਾ ਚੱਲ ਤੁਹਾਡੇ ਵੀ ਰੂਬਰੂ ਕਰਵਾ ਦਈਏ ਨਾ ਸਵੇਰ ਦਾ ਜਿਹੜਾ ਮੌਸਮ ਆ, ਤੇ ਬਹੁਤ ਸੁਹਾਵਣਾ। ਤੇ ਦਿਨੇ ਹੀ ਥੋੜ੍ਹਾ ਜਿਹਾ ਜਿਹੜਾ ਮੌਸਮ ਆ ਰੁੱਖਾ ਹੋ ਜਾਂਦਾ ਕਿਉਂਕਿ ਗਰਮੀ ਜ਼ਿਆਦਾ ਸੀ। ਕੱਲ੍ਹ ਜਿਹੜਾ ਮੌਸਮ ਬਣਿਆ ਸੀ ਬੱਦਲਵਾਈ ਦਾ, ਤੇ ਉਹਦੇ ਨਾਲ ਵੀ ਜਿਹੜਾ ਥੋੜ੍ਹਾ ਜਿਹਾ ਹਵਾ 'ਚ ਫਰਕ ਪੈ ਗਿਆ, ਹਵਾ 'ਚ ਥੋੜ੍ਹੀ ਸਿੱਲ ਆ ਗਈ, ਤੇ ਨਹੀਂ ਤਾਂ ਬਹੁਤ ਜ਼ਿਆਦਾ ਜਿਹੜੀ ਗਰਮੀ ਸੀ। ਤੇ ਇਹ ਰੋਡ ਆ ਜੀ ਨਿਹਾਲ ਸਿੰਘ ਵਾਲਾ ਤੋਂ ਬਾਘਾ ਪੁਰਾਣਾ ਨੂੰ। ਤੇ ਤੁਹਾਨੂੰ ਦਰਖਤ ਹੀ ਦਰਖਤ ਨਜ਼ਰ ਆ ਰਹੇ ਹੋਣਗੇ, ਮੇਨ ਗੱਲ ਇਹ ਆ। ਤੇ ਦਿਨੇ ਵੀ ਇੱਥੇ ਜਦੋਂ ਗਰਮੀ ਹੁੰਦੀ ਹੈ ਨਾ, ਤੇ ਗਰਮੀ ਦਾ ਜਿਹੜਾ ਅਹਿਸਾਸ ਨਹੀਂ ਹੁੰਦਾ ਕਿਉਂਕਿ ਇੱਥੇ ਦਰਖਤ ਬਹੁਤ ਜ਼ਿਆਦਾ ਗੇ। ਤੁਸੀਂ ਇਹੀ ਚੀਜ਼ ਮੈਂ ਤੁਹਾਨੂੰ ਦਿਖਾਉਣੀ ਚਾਹੁੰਦਾ ਸੀਗਾ ਵੀ ਜਿਹੜੇ ਹਿੰਮਤਪੁਰਾ ਤੋਂ ਲੈ ਕੇ ਨਿਹਾਲ ਸਿੰਘ ਵਾਲੇ ਤੱਕ ਜਿਹੜਾ ਦਰਖਤਾਂ ਦੀ ਭਰਮਾਰ ਆ, ਤੇ ਸਾਰੇ ਪੰਜਾਬ ਦੇ ਵਿੱਚ ਹੀ ਇੱਦਾਂ ਦੇ ਜਿਹੜਾ ਆਪਣਾ ਦਰਖਤ ਵੱਧ ਤੋਂ ਵੱਧ ਹੋਣੇ ਚਾਹੀਦੇ ਆ। ਜਿਹੜੀ ਤਪਸ਼ ਇੰਨੀ ਜ਼ਿਆਦਾ ਪੈਂਦੀ ਹੈ, ਪੰਤਾਲੀ ਡਿਗਰੀ ਜਾਂ ਛਿਆਲੀ ਡਿਗਰੀ ਜਿਹੜਾ ਹੁੰਦਾ, ਚੁਤਾਲੀ ਡਿਗਰੀ ਆਪਣਾ ਹੁਣ ਤਾਪਮਾਨ ਆ, ਤੇ ਉਹ ਤਾਪਮਾਨ ਥੋੜ੍ਹਾ ਜਿਹਾ ਘੱਟ ਹੋ ਸਕੇ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਂ ਕਹਿੰਦਾ ਤੁਸੀਂ ਵੀ ਥੋੜ੍ਹਾ ਜਿਹਾ ਉਪਰਾਲਾ ਜਿਹੜਾ ਕਰੋ ਦਰਖਤ ਲਾਉਣ ਦਾ, ਤੇ ਜਿਹੜੀ ਇੰਨੀ ਗਰਮੀ ਆ ਪੈ ਰਹੀ ਆ ਤੇ ਉਹਨੂੰ ਆਪਾਂ ਥੋੜ੍ਹਾ ਜਿਹੀ ਠੱਲ ਪਾ ਸਕੀਏ ਨਾ। ਸਵੇਰ ਦਾ ਜਿਹੜਾ ਮੌਸਮ ਆ ਬਹੁਤ ਸੁਹਾਵਣਾ, ਤੇ ਦਰਖਤ ਜ਼ਿਆਦਾ ਹੋਣ ਕਾਰਨ ਹੋਰ ਵੀ ਇੱਥੇ ਗਰੀਨਰੀ ਬਹੁਤ ਜ਼ਿਆਦਾ ਹੈਗੀ ਹੈ। ਤੇ ਜਿੰਨਾ ਕੁ ਹੋ ਸਕਿਆ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਵੀ ਇੱਥੇ ਦਰਖਤਾਂ ਦੀ ਜਿਹੜੀ ਆ, ਇਹੀ ਚੀਜ਼ ਮੈਂ ਦਿਖਾਉਣਾ ਚਾਹੁੰਦਾ ਸੀਗਾ।
ਆਹ ਦੇਖੋ ਇੱਥੇ ਕਿੰਨੇ ਸੰਘਣੇ ਦਰਖਤ ਆ। ਇੱਦਾਂ ਲੱਗਦਾ ਜਿਵੇਂ ਆਪਾਂ ਕਿਸੇ ਜੰਗਲੀ ਏਰੀਏ ਦੇ ਵਿੱਚ ਆ ਗਏ ਹੋਵਾਂਗੇ। ਤੇ ਆਪਾਂ ਨੂੰ ਇੱਦਾਂ ਹੀ ਜਿਵੇਂ ਹਰੇਕ ਰੋਡ ਤੇ ਇੱਦਾਂ ਦਰਖਤ ਚਾਹੀਦੇ ਆ, ਤਾਂ ਜੋ ਜਿਹੜੇ ਰਾਹਗੀਰ ਆ ਨਾ, ਗਰਮੀ ਦੇ ਵਿੱਚ ਜਿਹੜਾ ਆਪਣੀ ਠੰਡਕ ਮਹਿਸੂਸ ਕਰ ਸਕਣ ਇੱਦਾਂ ਦਰਖਤਾਂ ਦੀ ਥੱਲੇ, ਗੋਦ ਥੱਲੇ। ਤੇ ਇੱਧਰ ਆ ਗਿਆ ਜੀ ਬਾਬਾ ਬਹਾਲ ਦਾਸ ਜੀ ਵਿਵੇਕ ਆਸ਼ਰਮ, ਤੇ ਬਾਈ ਐਕਸਰਸਾਈਜ਼ ਵੀ ਕਰ ਰਿਹਾ ਇੱਧਰ। ਤੇ ਧੂਰਕੋਟ ਨੂੰ ਇੱਧਰ ਨੂੰ ਜਾਂਦਾ ਰਾਹ। ਤੁਹਾਨੂੰ ਆਪਦਾ ਫੇਸ ਵੀ ਦਿਖਾ ਦਾਂ। ਤੇ ਚਲੋ ਵਧੀਆ ਲੱਗਿਆ ਤੇ ਪੋਸਟ ਨੂੰ ਸ਼ੇਅਰ ਕਰਨਾ, ਕਮੈਂਟ ਕਰਨਾ। ਉਮੀਦ ਆ ਆਉਣ ਵਾਲੇ ਸਮੇਂ ਦੇ ਵਿੱਚ ਵੱਧ ਤੋਂ ਵੱਧ ਜਿਹੜੇ ਦਰਖਤ ਤੁਸੀਂ ਲਾਓਗੇ, ਤੇ ਸਾਥੋਂ ਵੀ ਜਿੰਨੀ ਕੋਸ਼ਿਸ਼ ਹੋਊਗੀ ਵੱਧ ਤੋਂ ਵੱਧ ਪ੍ਰਮੋਟ ਕਰਾਂਗੇ ਜਿਹੜੇ ਦਰਖਤ ਲਾਉਣ ਵਾਲੇ ਆ। ਕੋਈ ਵੀ ਆਪਣੇ ਜਿਹੜੇ ਨਿੱਕਾ ਜਿਹਾ ਕਾਰਜ ਜਾਂ ਨਿੱਕੀ ਜਿਹੀ ਵੀਡੀਓ ਬਣਾ ਕੇ ਤੁਸੀਂ ਸਾਨੂੰ ਜਾਂ ਪੋਸਟ ਕਰਕੇ WhatsApp 'ਤੇ ਮੇਰੇ ਨੰਬਰ 'ਤੇ ਭੇਜ ਸਕਦੇ ਹੋ, ਤੇ ਅਸੀਂ ਐਪਰੀਸ਼ੀਏਟ ਕਰਾਂਗੇ। ਕਿਸੇ ਵੀ ਜਨਮ ਦਿਨ 'ਤੇ ਕਿਸੇ ਬੱਚੇ ਦੇ ਤੇ ਤੁਸੀਂ ਕੋਈ ਦਰਖਤ ਲਾਇਆ ਤੇ ਉਹਦੀ ਫੋਟੋ ਸਾਨੂੰ ਜਾਂ ਵੀਡੀਓ ਕਲਿੱਪ ਸਾਨੂੰ ਭੇਜ ਸਕਦੇ ਹੋ, ਅਸੀਂ ਆਪਣੇ ਪੇਜ 'ਤੇ ਵੱਧ ਤੋਂ ਵੱਧ ਪ੍ਰਮੋਟ ਕਰਾਂਗੇ। ਚੁਰਾਨਵੇਂ ਛੇ ਤਰਤਾਲੀ ਜ਼ੀਰੋ ਬਵੰਜਾ ਚੌਂਤੀ ਨੰਬਰ WhatsApp ਤੁਸੀਂ ਕਰ ਸਕਦੇ ਹੋ। ਜੋ ਵੀ ਕਾਰਜ ਕਿਤੋਂ ਵੀ ਪੰਜਾਬ ਤੋਂ ਮੈਨੂੰ ਜਿਹੜੀ ਪੋਸਟ ਤੁਸੀਂ ਭੇਜ ਸਕਦੇ ਹੋ ਲਿਖ ਕੇ, ਕੋਈ ਦਰਖਤ ਲਾਉਂਦਿਆਂ ਦੀ ਤੇ ਪੌਦੇ ਲਾਉਂਦਿਆਂ ਦੀ, ਉਹ ਮੈਂ ਆਪਣੇ ਪੇਜ 'ਤੇ ਪਾਉਣ ਦੀ ਕੋਸ਼ਿਸ਼ ਕਰਾਂਗਾ।